पूरे साल भर दी कमाई ओवे फसल ਦੇ ਉੱਤੇ ਨਿਰਭਰ ਹੈ। फसल ਹੈਗੀ ਤਾਂ ਫੇਰ ਕਿਸੇ ਦੀਦਾ ਵਿਆਹ ਹੋਊਗਾ, फसल ਦੀ ਕਮਾਈ ਆਊਗਾ ਤਾਂ ਕੋਈ ਘਰ ਪਾਊਗਾ, ਕੋਈ ਆਪਣੇ ਬਜ਼ੁਰਗਾਂ ਦੇ ਇਲਾਜ ਕਰਾਊਗਾ। ਤੇ फसल ਜਦ ਮਰ ਜਾਂਦੀ ਹੈ ਤੇ ਐ ਸੋਚੋ ਕਿ ਕਿਸਾਨ ਦੇ ਉੱਤੇ ਜਿਹੜਾ ਸਾਰਾ ਕੁਝ ਆਪਣੀ ਅੱਖਾਂ ਦੇ ਸਾਹਮਣੇ ਰੁੱਦਾ ਹੈ ਉਹ ਕਿਸਾਨ ਦੇ ਉੱਤੇ ਕੀ ਬੀਤੀ ਹੋਗੀ। ਇਹ ਕੋਠੇ ਨਥਿਆਣਾ ਉਹੋ ਜੀ ਥਾਂ ਹੈਗੀਆ ਜਿੱਥੇ ਇਹ ਜਿਹੜਾ ਪਾਣੀ ਆਇਆ ਪਹਿਲੀ ਵਾਰ ਹਰ ਸਾਲ ਇਹਨਾਂ ਦਾ ਕੁਝ ਨੁਕਸਾਨ ਹੁੰਦਾ ਹੈ ਲੇਕਿਨ ਕਦੇ ਇਹਨਾਂ ਨੂੰ 3 ਸਾਲਾਂ ਚ ਪਿਛਲਾ ਅਕਾਲੀ ਦਲ ਦੇ ਜਾਣ ਤੋਂ ਬਾਅਦ ਕਿਸੇ ਚੀਜ਼ ਵਾਸਤੇ ਕੋਈ ਮੁਆਵਜ਼ਾ ਨਹੀਂ ਮਿਲਿਆ ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ ਮਰੀ ਹੋਈ ਮੁਰਗੀ ਦਾ ਮਰੀ ਹੋਈ ਬਕਰੀ ਦਾ ਮੁਆਵਜ਼ਾ ਮਿਲੂਗਾ ਆਜੇ ਕਿਸਾਨਾ ਦੀਆ ਦੇਖੋ ਇਹਨਾਂ ਦੀ ਸਾਰੀ ਫਸਲ ਟੁੱਪੀ ਪਈ ਹੈ ਇੱਥੇ ਕੋਈ ਸਾਰ ਤੱਕ ਨਹੀਂ ਲੈਣ ਆਇਆ ਮੁਆਵਜ਼ਾ ਤਾਂ ਕੀ ਮਿਲਣਾ ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ਾ ਦੀ ਆਸ ਰੱਖ। ਅੱਜ ਮੈਂ ਇੱਥੇ ਆ ਕੇ ਫੋਨ ਕੀਤਾ ਹੈ ਕਿਸੇ ਨੂੰ ਫੋਨ ਕਰਾਂ ਤਾਂ ਕੰਸੇ ਘਰੇ ਗਿਆ ਉਹ ਅਫਸਰ ਨਹੀਂ ਐ ਐਸਡੀ ਆਮ ਲੋਕ ਉਹਦੀ ਵੀ ਵੀਡੀਓ ਕਾਨਫਰੈਂਸਿੰਗ ਵੀਡੀਓ ਕਾਨਫਰੈਂਸਿੰਗ ਕਾਦੀ ਕਰ ਰਹੇ ਨੇ ਜ਼ਮੀਨ ਤੇ ਆ ਕੇ ਹਲਾਕ ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ ਲੋਕਾਂ ਦੇ ਇੱਥੇ ਤੇ 4-4 ਫੁੱਟ ਪਾਣੀ ਆਇਆ ਉਹਨਾਂ ਦੇ ਘਰਾਂ ਤਾਂ ਹੀ ਪਾਣੀ ਭਾ ਗਿਆ ਇਹਨਾਂ ਨੂੰ ਤਿੰਨ ਦਿਨਾਂ ਛਾਂ ਦਾ ਸਮਾਂ ਨਹੀਂ ਮਿਲਿਆ ਇਹੋ ਜੀ ਸਰਕਾਰ ਦੇ ਲੋਕਾਂ ਨੇ ਆਚਾਰ ਪਾਣ ਹੈ ਜਿਹੜਾ ਦੁੱਖ ਦੇ ਸਮੇਂ 'ਚ ਸਾਰ ਤੱਕ ਨਹੀਂ ਲੈ ਨਾਉਂਦੇ ਉਹਦੇ ਬਾਅਦ ਕੋਈ ਦੁਆਨੀ ਮੁਆਵਜ਼ਾ ਨਹੀਂ ਮਿਲ ਦਿੰਦੇ 4 ਲੱਖ ਕਰੋੜ ਰੁਪਏ कर्जा चढ़ाता पंजाब के उत्ते पैसे जा कि रहे ने हर रोज डेढ़ सौ करोड़ का कर्जा चक रही है सरकार ये पैसे कितने जा रहे हैं इन्होंने तो पुछो जो दवाई मिली है? ते तो है तो पिछले तीन साल बड़े आए थे गड़िया का कुछ मिले हाँ मैं नहीं कह रही ਇਹਨਾਂ ਲੋਕਾਂ ਤੋਂ ਪੁੱਛ ਲੋ ਜੇ ਮੈਂ ਝੂਠ ਮਾਰੀਆ ਤਾਂ ਮੈਂ ਗੁਨਾਹਗਾਰ ਆ ਲੇਕਿਨ ਜੇ ਕਿਸੇ ਨੂੰ ਕੁਛ ਨਾ ਬਾਲ ਸਾਹਿਬ ਦੇ ਸਮੇਂ ਤੇ ਕਾਲੀ ਸਰਕਾਰ ਹੋਏ ਸਾਨੂੰ ਮਿਲਿਆ ਜੀ ਆਖਾ ਮਿਲਿਆ ਜੀ ਕਾਲੀ ਸਰਕਾਰ ਅੱਜ ਵੀ ਲੋਕਾਂ ਨੂੰ ਇਹ ਯਾਦ ਹੈ ਤੇ ਜੇ ਅਸੀਂ ਦੇ ਸਕਦੇ ਸੀ ਆ ਇਹ ਖਜ਼ਾਨਾ ਸਾਡੇ ਕੋਲ ਸੀਗਾ ਕੋਈ ਖਜ਼ਾਨਾ ਹੋਰ ਬਦਲਤਾ ਨਹੀਂ ਗਿਆ ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜਿਨ੍ਹਾਂ ਤੋਂ ਜਮਾਨਤਾਂ ਤੇ ਇੱਥੇ ਆ ਕੇ ਬੈਠੇ ਹੋਏ ਨੇ ਇਹ ਕੰਦੇ ਪੰਜਾਬ ਦੇ ਲੋਕਾਂ ਦੇ ਤੋਂ ਬੇਖੂ ਨੂੰ ਆ ਖਾਈ ਚੁਈ ਜਾ ਰਹੇ ਨੇ ਕਰਜ਼ਾ ਚੜਾ ਚੜਾ ਕੇ ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ ਕਿੱਥੇ ਜਾਇਆ ਕਰੀ ਮੈਨੂੰ ਸਰਕਾਰ ਦਾ ਹੋਰ ਤੁਹਾਨੂੰ ਪਤਾ ਇੱਕ ਬੋਰਜ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ ਇੱਕ ਬੋਰਜ ਚ 1.5 ਲੱਖ 2 ਲੱਖ 3 ਲੱਖ 5 ਲੱਖ ਦਾ ਐਮ.ਐਲ.ਏ ਦਾ ਨਾਮੋ ਨਿਸ਼ਾਨ ਨਹੀਂ ਹੈ ਤੋ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਲਾ ਤੇ ਇਹੋ ਜਿਹਾ ਐਮ.ਐਲ.ਏ ਦੇ ਉੱਤੇ ਤੇ ਆ ਭਗਵੰਤ ਜਿਹੜੇ ਗੱਲਾਂ ਵੱਡੀਆਂ ਵੱਡੀਆਂ ਕਰਦਾ ਨਾਲ ਦੀ ਨਾਲ ਇਸ਼ਤਿਹਾਰ ਲਾਂਦਾ ਹੈ ਲੇਕਿਨ ਜ਼ਮੀਨ 'ਚ ਕੰਮ ਕੀ ਅੱਜ 1.5 ਲੱਖ ਤੇਰੇ ਕੋਲ ਕਿਉਂਕਿ ਮੇਰੇ ਸਾਰੇ ਪੈਸੇ ਮੈਂ ਵੰਡ ਦਿੱਤੇ ਨੇ ਮਾਰੇ ਮੋٹے ਬੱਚੇ ਨੇ ਜਦੋਂ ਅਗਲੀ ਕਿਸ਼ਤ ਆਊਗੀ ਤਾਂ ਮੈਂ ਹੋਰ ਦੇਵਾਂ ਇੱਕ ਬੋਰ ਵਾਸਤੇ ਮੈਂ ਦੇ ਕੇ ਗਿਆ ਕੋਸ਼ਿਸ਼ ਕੀਤੀ ਕਿ ਡੀਸੀ ਨਾਲ ਗੱਲ ਕਰਾਂ ਮੇਰਾ ਤਾਂ ਜੀ ਕਰਦਾ ਹੈ ਕਿ ਮੁੱਖ ਮੰਤਰੀ ਨੂੰ ਫੋਨ ਲਾਵਾਂ ਲੇਕਿਨ ਜੇ ਡੀਸੀ ਫੋਨ ਚਣੀਆਂ ਦਾ ਮੁੱਖ ਮੰਤਰੀ ਨੇ ਕਿੱਥੇ ਆ ਜਾ ਪਤਾ ਨਹੀਂ ਐਮਐਨਏ ਸਾਥ ਤੁਹਾਡੇ ਰਾਹੀਂ ਜੇ ਮੇਰੀ ਗੱਲ ਸੁਣ ਲੈ ਤੁਹਾਨੂੰ ਬੇਨਤੀ ਹੈ ਲੋਕਾਂ ਨੇ ਬੜੀ ਭਾਰੀ ਕਿਤੀ ਦਿਨਾਂ ਤੁਹਾਡੀ ਸਰਕਾਰ ਬਣਾਈ ਤੁਹਾਨੂੰ ਕਾਮਯਾਬ ਕੀਤਾ ਤੁਹਾਡਾ ਹਲਕਾ ਹੈ ਪਹੁੰਚੋਏ تھے ਤੇ ਜੇਬ ਤੋਂ ਕੱਢੋ ਜਿਹੜਾ ਹਰ ਪਾਸੇ ਤੁਮਾਈ ਜਾ ਰਿਹਾ ਸਾਰੇ ਪੈਸੇ ਨੂੰ ਤੰਗੇ ਲੱਗੇ ਹੋਏ ਨੇ ਕੱਢੋ ਤੋਂ 4 ਪੈਸੇ ਤੇ ਇਹਨਾਂ ਦਿ ਬਚਾਓ ਇਹਨਾਂ ਦੀ ਜਾਨਾਂ ਤੇ ਇਹਨਾਂ ਦੀ ਜ਼ਮੀਨ ਤੇ ਇਹਨਾਂ ਦੀ ਫਸਲ ਲੋਕੀ ਦੁਆ ਦੇਣਗੇ ਤੁਹਾਨੂੰ ਅਸੀਂ ਵੀ ਦਵਾਂਗੇ ਸਰਕਾਰ ਤਾਂ ਸੱਥਾਂ ਤੋਂ ਚੱਲੀ ਸੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੱਥਾਂ 'ਚ ਬੈਠਾਂਗੇ ਸੱਥਾਂ ਤੋਂ ਸਰਕਾਰ ਚਲਾਵਾਂਗੇ ਇਹ ਬਚਾਰੇ ਕਹਿੰਦੇ ਦੁੱਖ ਨਹੀਂ ਸੁਣਨਾ ਸਾਡਾ ਹੁਣ ਸੱਥਾ ਤਾਂ ਹੋ ਗਿਆ ਨੇ ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋ ਬਣ ਗਈ ਹੈ ਜਦ ਵੋਟਾਂ ਚਾਹੀਦੀਆਂ ਸੀ ਤਾਂ ਇਸ ਸੱਥਾ ਵੇਚਾਂਗੇ ਜਿੱਥੇ ਆ ਕੇ 100000 ਰੁਪਇਆ ਬੀਬੀਆਂ ਨੂੰ ਹਰੇਕ ਪੰਜਾਬ ਦੀ ਬੀਬੀ ਦਾ 45000 ਦਾ ਬਕਾਇਆ ਖੜਾ ਹੈ ਆ ਬੀਬੀਆਂ ਨੂੰ ਕੋਈ ਹੋਰ ਕਹਾਣੀਆਂ ਸੁਣਾਣਗੇ ਇਹਨਾਂ ਨੂੰ ਕੋਈ ਹੋਰ ਕਾਂਗ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਕਰਜ਼ਾ ਕਿਸੇ ਦਾ ਮਾਫ ਹੋਇਆ ਸੀ ਹਾਂ ਇੱਕ ਤਰੀਕਾ ਨੌਕਰੀ ਆਈ ਸੀ ਕਿਸੇ ਦੀ ਕਦੇ ਉਹ ਝੂਠ ਫੜ ਜਾਂਦੇ ਗਏ ਭਾਈਵਾਲ ਹੈਗੀ ਇਹਨਾਂ ਦੀ ਇੰਡੀਆ ਅਲਾਈਅንስ ਭਾਈਵਾਲ ਝੂਠੀ ਚ ਵੀ ਭਾਈਵਾਲ ਲਗੇ ਕੱਲੇ ਆਪਣੀ ਖੇਤਰੀ ਪਾਰਟੀ ਨੂੰ ਭੰਡੀਵਾਜ ਇੱਥੇ ਆਪਣੀ ਸਰਕਾਰ ਹੁੰਦੀ ਤੇ ਇਹਨਾਂ ਦੇ ਹਾਂਜੂ ਪੁੱਛਣ ਲੱਗ ਅਸੀਂ ਹੁੰਦੇ ਨਾਲ ਦੀ ਨਾਲ ਡੀਸੀ ਤੋਂ ਕੱਲ ਇਹਨਾਂ ਦੇ ਕੋਲ ਮੁਆਵਜ਼ਾ ਬਾਦ ਸਭ ਨੇ ਭੇਜਵਾ ਸੀਗਾ ਆਈ ਬੇਨਤੀ ਕਰ ਸਰਦੀਆਂ ਲੋਕਾਂ ਨੂੰ ਤੇ ਉਹ ਸੁਪੀਰ ਜੀ ਨੂੰ ਵਾਕਾ ਦਿਓ ਤੁਹਾਡੇ ਵਿੱਚ ਖੜਾਂਗੇ